ਵਾਹਿਗੁਰੂ ਸਾਹਿਬ ਜੀ। ਆਸਾਵਰੀ ਮਹੱਲਾ ਪੰਜਵਾਂ। ਮਿਲ ਹਰ ਜਸ ਗਾਈਐ ਹਾਂ, ਪਰਮ ਪਦ ਪਾਈਐ ਹਾਂ। ਵਾ ਰਸ ਜੋ ਬਿਧੇ ਹਾਂ, ਤਾ ਕੋ ਸਗਲ ਸਿੱਧੇ ਹਾਂ। ਅਨ ਦਿਨ ਜਾਗਿਆ ਹਾਂ, ਨਾਨਕ ਬਡਭਾਗਿਆ ਮੇਰੇ ਮਨਾ। ਰਹਾਉ। ਸੰਤ ਪਗ ਧੋਈਐ ਹਾਂ, ਦੁਰਮਤ ਖੋਈਐ ਹਾਂ। ਦਸ ਹਰੇਨ ਹੋਏ ਹਾਂ, ਵਿਆਪੈ ਦੁਖ ਨ ਕੋਏ ਹਾਂ। ਭਗਤਾਂ ਸਰਣ ਪਰ ਹਾਂ, ਦੁਰਮਤ ਜਨਮ ਨ ਕਦੇ ਮਰ ਹਾਂ। ਅਸਥਿਰ ਸੇ ਭਏ ਹਾਂ, ਹਰ ਹਰ ਜਨ ਜਪ ਲਏ ਮੇਰੇ ਮਨਾ। ਸਾਜਣ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੂਹਾ। ਤਿਸ ਬਿਨ ਨਾਹੀ ਕੋਏ ਹਾਂ, ਮਨਹਿ ਅਰਾਧ ਸੋਏ ਹਾਂ। ਨਿਮਖ ਨਾ ਵੀਸਰੈ ਹਾਂ, ਤਿਸ ਬਿਨ ਕਿਉ ਸਰੈ ਹਾਂ। ਗੁਰ ਕੋ ਕੁਰਬਾਨ ਜਾਉ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਗੁਰ ਕੋ ਕੁਰਬਾਨ ਜਾਉ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਦੋਸਤੋ, ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾਵਰੀ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦਾ ਸਤਾਰ੍ਹਵੇਂ ਘਰ ਦਾ ਪੰਜਵਾਂ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਇਕਾਹਠ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਦਸ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮਿਲ ਹਰ ਜਸ ਗਾਈਐ ਹਾਂ। ਹੇ ਪਿਆਰੇ, ਸਤ ਸੰਗਤ ਵਿੱਚ ਮਿਲ ਕੇ ਉਸ ਹਰੀ ਦਾ, ਉਸ ਪਰਮਾਤਮਾ ਦਾ ਜਸ ਗਾਣਾ ਕਰੀਏ, ਉਸ ਨੂੰ ਅੱਠੋਂ ਪਹਿਰ ਜਪਣਾ ਕਰੀਏ। ਸਤ ਸੰਗਤ ਵਿੱਚ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜਿੱਥੇ ਸਤ ਸੰਗਤ ਹੋ ਰਹੀ ਹੈ ਉੱਥੇ ਨਾਮ ਜਪਣਾ ਕਰੀਏ, ਸਤ ਸੰਗਤ ਵਿੱਚ ਜਾ ਕੇ ਉਸ ਦੀ ਜਸ ਵਡਿਆਈ ਕਰੀਏ। ਫਿਰ ਕੀ ਮਿਲੇਗਾ? ਪਰਮ ਪਦ ਪਾਈਐ ਹਾਂ, ਪਰਮ ਅਵਸਥਾ ਤੁਰੀ ਅਵਸਥਾ ਪ੍ਰਾਪਤ ਹੋ ਜਾਏਗੀ। ਵਾਗ ਰਸ ਜੋ ਬਿਧੇ ਹਾਂ, ਕਹਿੰਦੇ ਹੇ ਪਿਆਰੇ, ਜਿਹੜੇ ਉਸ ਰਸ ਵਾਹਿਗੁਰੂ ਦੇ ਪ੍ਰੇਮ ਰਸ ਵਿੱਚ ਵਿੰਨੇ ਗਏ ਨੇ, ਤਾ ਕੋ ਸਗਲ ਸਿੱਧੇ ਹਾਂ, ਫਿਰ ਉਹਨਾਂ ਨੂੰ ਸਾਰੇ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗਿਆ ਫਿਰੈ ਜੋ ਹਰ ਹਿਰਦੈ ਸਦਾ ਵਸਾਏ। ਉਹਦੇ ਅਠਾਰਾਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਦੇ ਚਰਨ ਚਰਨਾਂ ਵਿੱਚ ਹੁੰਦੀਆਂ ਨੇ, ਉਹਦੇ ਪੱਲੇ ਹੁੰਦੀਆਂ ਨੇ। ਅਨ ਦਿਨ ਜਾਗਿਆ ਹਾਂ, ਕਹਿੰਦੇ ਉਹ ਫਿਰ ਐਸੇ ਮਨੁੱਖ ਦਿਨ ਰਾਤ ਉਸ ਨਾਮ ਦੇ ਵਿੱਚ ਪਰਮਾਤਮਾ ਦੇ ਗਿਆਨ ਅਵਸਥਾ ਵਿੱਚ, ਜਾਗਰਿਤ ਅਵਸਥਾ ਵਿੱਚ ਜਾਗਦੇ ਰਹਿੰਦੇ ਨੇ। ਨਾਨਕ ਬੜ ਭਾਗਿਆ ਮੇਰੇ ਮਨਾ। ਰਹਾਉ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਭਾਈ ਨਾਨਕ ਕਹਿੰਦਾ ਹੈ ਸਾਡਾ ਜਿਹੜਾ ਮਨ ਹੈ ਉਹ ਫਿਰ ਵੱਡੇ ਨਾਨਕ ਵਡਭਾਗਿਆ ਮੇਰੇ ਮਨਾ, ਵੱਡੇ ਭਾਗਾਂ ਵਾਲਾ ਹੋ ਜਾਂਦਾ ਜਦੋਂ ਉਹਦਾ ਹਰ ਜਸ ਗਾਉਂਦਾ। ਕਦੋਂ ਵੱਡੇ ਭਾਗਾਂ ਵਾਲਾ ਹੁੰਦਾ? ਮਿਲ ਸਤ ਸੰਗਤ ਵਿੱਚ ਮਿਲ ਕੇ ਜਿਹੜਾ ਹਰ ਜਸ ਕਰਦਾ ਹੈ, ਫਿਰ ਪਰਮ ਅਵਸਥਾ ਪਾ ਲੈਂਦਾ ਹੈ। ਉਹ ਸਾਰੇ ਸਾਰੇ ਰਸ, ਉਹ ਰਸ ਛੱਡੇ ਇਹ ਰਸ ਆਵਾ, ਇਹ ਰਸ ਪੀਆ, ਉਹ ਰਸ ਨਹੀਂ ਭਾਵਾ। ਉਹ ਸਾਰੇ ਤਰ੍ਹਾਂ ਦੀਆਂ ਕਹਿ ਲਈਏ ਪ੍ਰੇਮ ਵਿੱਚ ਵਿੰਨਿਆ ਜਾਂਦਾ ਹੈ ਤੇ ਫਿਰ ਉਹ ਸਾਰੇ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਪਾ ਲੈਂਦਾ, ਦਿਨ ਰਾਤ ਜਾਗਰਿਤ ਅਵਸਥਾ ਵਿੱਚ ਨਾਮ ਸਿਮਰਨ ਵਿੱਚ ਜੁੜਿਆ ਰਹਿੰਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਐਸਾ ਮਨੁੱਖ ਇਹ ਮੇਰੇ ਮਨਾ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਸੰਤ ਪਗ ਧੋਈਐ ਹਾਂ, ਸੰਤ ਪਗ ਜਿਨ ਕੈ ਪੱਲੇ ਧੰਨ ਵਸੈ। ਜੇ ਸਤਿਗੁਰੂ ਕਹਿੰਦੇ ਨੇ ਹਰ ਨਾਮਾ ਮਨ ਮੰਤ ਧਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਐਸੇ ਸੰਤ ਪੂਰਨ ਨੇ ਜਿਹੜੇ ਚੌਵੀ ਪਹਿਰ ਅੱਠੇ ਪਹਿਰ ਪਰਮਾਤਮਾ ਦਾ ਹਰ ਜਸ ਕੀਰਤੀ ਵਡਿਆਈ ਕਰਦੇ ਨੇ। ਐਸੇ ਸਤ ਸੰਗਤ ਸੰਤ ਜਨਾਂ ਦੀ ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਮਨ ਵਸ ਕਰ ਲਿਆ, ਐਸੇ ਸੰਤ ਜਨਾਂ ਦੇ ਚਰਨਾਂ ਨੂੰ ਧੋਣਾ ਕਰੀਏ, ਭਾਵ ਉਹਨਾਂ ਦੀ ਸੰਗਤ ਕਰੀਏ। ਜਿਨ੍ਹਾਂ ਦੇ ਸੰਦੜਿਆਂ ਦੁਰਮਤ ਵੰਜੈ ਮਿੱਤਰ ਸਾਡੇ ਸਹੀ। ਕਿਹੜੀ ਕਿਹਨਾਂ ਦੀ ਸੰਗਤ ਕਰਨੀ ਹੈ? ਜਿਨ੍ਹਾਂ ਨੂੰ ਦੇਖਣ ਮਾਤਰ 'ਚ ਭੈੜੀ ਮੱਤ ਦੂਰ ਹੋ ਜਾਏ। ਅਗਲੀ ਪੰਕਤੀ 'ਚ ਕਹਿੰਦੇ ਨੇ ਦੁਰਮਤ ਖੋਈਐ ਹਾਂ, ਦੁਰਮਤ ਵੀ ਭੈੜੀ ਮੱਤ ਵੀ ਦੂਰ ਹੋ ਜਾਏਗੀ, ਖਤਮ ਹੋ ਜਾਏਗੀ ਜਦੋਂ ਸਤ ਸੰਗੀਆਂ ਦੀ, ਸੰਤ ਪੁਰਸ਼ਾਂ ਦੀ ਸੰਗਤ ਕਰੇਗਾ। ਦਾਸ ਸਹਿਰੇਨ ਹੋਏ ਹਾਂ, ਐਸਾ ਮਨੁੱਖ ਦਾਸਾਂ ਦਾ ਵੀ ਦਾਸ ਬਣ ਕੇ ਰਹਿੰਦਾ ਹੈ, ਭਾਵ ਦਾਸਾਂ ਦਾ ਵੀ ਚਰਨ ਧੂੜ ਬਣ ਕੇ ਰਹਿੰਦਾ। ਵਿਆਪੈ ਦੁੱਖ ਨ ਕੋਏ ਹਾਂ, ਫਿਰ ਐਸੇ ਮਨੁੱਖ ਨੂੰ ਕਦੇ ਵੀ ਦੁੱਖ ਨਹੀਂ ਵਿਆਪਦਾ ਕਿਸੇ ਤਰ੍ਹਾਂ ਦਾ। ਭਗਤਾ ਸਰਣ ਪਰ ਹਾਂ, ਫਿਰ ਐਸੇ ਜਿਹੜੇ ਭਗਤ ਨੇ ਭਗਤਾਂ ਸਰਣ ਪਰ ਹਾਂ, ਹੇ ਪਿਆਰੇ ਪਰਮਾਤਮਾ ਦੇ ਜਿਹੜੇ ਸੇਵਕ ਨੇ ਉਹਨਾਂ ਦੀ ਸ਼ਰਨ ਵਿੱਚ ਪੈਣਾ ਕਰ, ਉਹਦਾ ਨਾਮ ਜਪਣਾ ਕਰ। ਜਨਮ ਨ ਕਦੇ ਮਾਰਹ, ਐਸਿਆਂ ਦੀ ਸੰਗਤ ਜਿਹੜਾ ਆਪ ਮੁਕਤ ਅਵਰਾ ਮੁਕਤ ਕਰਾਵੈ, ਜਿਹੜੇ ਆਪ ਮੁਕਤ ਨੇ ਉਹ ਫਿਰ ਤੈਨੂੰ ਵੀ ਮੁਕਤੀ ਦਾ ਰਸਤਾ ਦੱਸ ਦੇਣਗੇ। ਫਿਰ ਜਨਮ ਨਾ ਕਦੇ ਮਾਰਹ, ਨਾ ਫਿਰ ਕਦੇ ਜਨਮੇਗਾ ਨਾ ਕਦੇ ਮਰੇਗਾ। ਸਭ ਤੋਂ ਵੱਡਾ ਦੁੱਖ ਜੰਮਣ ਮਰਨ ਦਾ ਦੁੱਖ ਮੰਨਿਆ, ਸਰੀਰਕ ਦੁੱਖ ਨੂੰ ਦੁੱਖ ਨਹੀਂ ਸਤਿਗੁਰਾਂ ਨੇ ਮੰਨਿਆ, ਕਹਿੰਦੇ ਜੰਮਣ ਮਰਨ ਦਾ ਸਭ ਤੋਂ ਵੱਡਾ ਦੁੱਖ ਹੈ। ਅਸਥਿਰ ਸੇ ਭਏ ਹਾਂ, ਫਿਰ ਐਸੇ ਮਨੁੱਖ ਅਸਥਿਰ ਹੋ ਜਾਂਦੇ ਨੇ, ਆਵਾਗਮਨ ਦੇ ਗੇੜ ਤੋਂ ਮੁਕਤ ਹੋ ਜਾਂਦੇ ਨੇ। ਕਿਹੜੇ ਮੁਕਤ ਹੁੰਦੇ ਨੇ? ਹਰ ਹਰ ਜਿਨ ਜਪ ਲਏ ਮੇਰੇ ਮਣਾ, ਹੇ ਮੇਰੇ ਮਣਾ, ਜਿਨ੍ਹਾਂ ਨੇ ਹਰੀ ਨੂੰ, ਉਸ ਦਾ ਦੁੱਖ ਹਰਨ ਵਾਲੇ ਨੂੰ ਜਪ ਲਿਆ, ਹਿਰਦੇ ਵਿੱਚ ਵਸਾ ਲਿਆ। ਸਾਜਨ ਮੀਤ ਤੂੰ ਹਾਂ, ਹੇ ਮੇਰੇ ਪ੍ਰਮਾਤਮਾ ਸਤਿਗੁਰੂ, ਤੂੰ ਹੀ ਮੇਰਾ ਸਾਜਨ ਮਿੱਤਰ ਹੈ। ਕਿਉਂ? ਕਿਉਂਕਿ ਤੂੰ ਦੋਵਾਂ ਜਹਾਨਾਂ ਦਾ ਮਾਲਕ ਹੈ, ਇਸ ਸੰਸਾਰ ਵਿੱਚ ਵੀ, ਇਸ ਸੰਸਾਰ ਤੋਂ ਬਾਅਦ ਵਿੱਚ ਵੀ ਤੂੰ ਹੀ ਰੱਖਣ ਵਾਲਾ ਹੈ। ਕਿਉਂਕਿ ਜਿੱਥੇ ਕੋਈ ਸਹਾਈ ਨਹੀਂ ਹੁੰਦਾ, ਲੋਕ ਪਰਲੋਕ ਸਭ ਥਾਂ ਤੇ ਉਹ ਸਹਾਈ ਹੁੰਦਾ ਹੈ। ਇਸ ਲਈ ਤੂੰ ਮੇਰਾ ਸੱਚਾ ਮਿੱਤਰ ਹੈ। ਜੇ ਮਿੱਤਰ ਬਣਾਏਗਾ ਮਿੱਤਰ ਬਣ ਜਾਏਗਾ, ਪਿਓ ਬਣਾਏਗਾ ਤੇ ਪਿਓ ਦੇ ਵਾਂਗ ਪਾਲਣਾ ਕਰੇਗਾ, ਕਹਿੰਦੇ ਤੂੰ ਹੀ ਮੇਰਾ ਸਭ ਕੁਝ ਹੈ, ਕਿਉਂਕਿ ਨਾਮ ਦ੍ਰਿੜਾਏ ਮੋਹਾ, ਕਿਉਂਕਿ ਤੂੰ ਮੈਨੂੰ ਨਾਮ ਦ੍ਰਿੜ ਕਰਵਾ ਦਿੱਤਾ, ਨਾਮ ਮਨ ਵਿੱਚ ਪਰਪੱਕ ਕਰਾ ਦਿੱਤਾ। ਤਿਸ ਬਿਨ ਨਾਹੀ ਕੋਇ ਹਾਂ, ਹੁਣ ਤੇਰੇ ਤੋਂ ਬਿਨਾਂ ਹੋਰ ਮੈਂ ਕਿਸੇ ਦੀ ਨਾ ਤਾਂ ਆਸ ਰੱਖਦਾ, ਨਾ ਕਿਸੇ ਤੋਂ ਕੋਈ ਉਮੀਦ ਰੱਖਣੀ ਕਰਦਾ। ਮਨ ਹੈ ਆਰਾਧ ਸੋਏ ਹਾਂ, ਤੇ ਤੈਨੂੰ ਹੀ ਮਨ ਵਿੱਚ ਆਰਾਧਨਾ ਕਰਦਾ, ਜਪਣਾ ਕਰਦਾ। ਨਿਮਖ ਨਾ ਵਿਸਰੈ ਹਾਂ, ਫਿਰ ਇੱਕ ਨਿਮਖ ਮਾਤਰ ਵੀ ਤੈਨੂੰ ਵਿਸਾਰਦਾ ਨਹੀਂ, ਤੈਨੂੰ ਭੁਲਾਉਂਦਾ ਨਹੀਂ। ਤਿਸ ਬਿਨ ਕਿਉ ਸਰੈ ਹਾਂ, ਤੇਰੇ ਤੋਂ ਬਿਨਾਂ ਹੁਣ ਕਿਵੇਂ ਸਰ ਸਕਦਾ ਮੇਰਾ? ਕਿਉਂਕਿ ਜਿਹਦੇ ਨਾਲ ਪ੍ਰੇਮ ਹੋਵੇ ਉਹਦੇ ਤੋਂ ਬਿਨਾਂ ਇੱਕ ਘੜੀ ਵੀ ਨਹੀਂ ਕੱਟੀ ਜਾਂਦੀ। ਤੇ ਮੇਰੇ ਸਤਿਗੁਰੂ ਕਹਿੰਦੇ ਨੇ, ਜਿਵੇਂ ਪਰਾਏ ਤਨ ਨੂੰ ਤੱਕਣ ਦੀ ਖਿੱਚ ਹੈ, ਜਿਵੇਂ ਮਾਂ ਦੀ ਪੁੱਤ ਦੇ ਪ੍ਰਤੀ ਖਿੱਚ ਹੈ ਪ੍ਰੇਮ ਦੀ, ਕਹਿੰਦੇ ਇਸ ਤਰ੍ਹਾਂ ਭਗਤ ਜਨਾਂ ਦੀ ਪ੍ਰਮਾਤਮਾ ਪ੍ਰਤੀ ਖਿੱਚ ਹੁੰਦੀ ਹੈ। ਤਿਸ ਬਿਨ ਕਿਉ ਸਰੇ ਹਾਂ, ਐਸੇ ਭਗਤ ਜਨਾਂ ਦਾ ਨਾਮ ਜਪੇ ਬਿਨਾਂ ਨਹੀਂ ਸਰਦਾ। ਗੁਰ ਕੋ ਕੁਰਬਾਨ ਜਾਉ ਹਾਂ, ਇਸੇ ਲਈ ਮੈਂ ਆਪਣੇ ਗੁਰੂ ਤੋਂ ਕੁਰਬਾਨ ਬਲਿਹਾਰਣੇ ਜਾਣਾ ਕਰਦਾ। ਨਾਨਕ ਦਾ ਜਪੇ ਨਾਉ ਮੇਰੇ ਮਨਾ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਹੇ ਮੇਰੇ ਮਨਾ, ਇਸ ਲਈ ਨਾਮ ਜਪ ਲੈ ਤਾਂ ਕਿ ਤੇਰਾ ਵੀ ਪਾਰ ਉਤਾਰਾ ਹੋ ਸਕੇ, ਤੇਰਾ ਵੀ ਇਸ ਸੰਸਾਰ ਵਿੱਚ ਆਇਆ ਸਫਲਾ ਹੋ ਸਕੇ, ਤੇਰਾ ਵੀ ਇਸ ਸੰਸਾਰ ਵਿੱਚ ਕੀਤੇ ਕਰਮ ਸਫਲੇ ਹੋ ਸਕਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਥਾ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।